ਆਮ ਆਦਮੀ ਪਾਰਟੀ 'ਚ ਖਾਸ ਕਰਕੇ ਸੰਗਰੂਰ ਬਰਨਾਲੇ ਜ਼ਿਲ੍ਹੇ 'ਚ ਸਭ ਕੁਝ ਠੀਕ ਠਾਕ ਨਹੀਂ ਹੈ। ਦਲਬੀਰ ਗੋਲਡੀ ਨੇ ਬਗਾਵਤ ਦਾ ਝੰਡਾ ਚੱਕ ਲਿਆ ਆਮ ਆਦਮੀ ਪਾਰਟੀ ਦੇ ਖਿਲਾਫ। ਆਮ ਆਦਮੀ ਪਾਰਟੀ ਦੇ ਖਿਲਾਫ ਵੱਡੀ ਬਗਾਵਤ ਦੀ ਤਿਆਰੀ 'ਚ ਹੈ ਦਲਬੀਰ ਗੋਲਡੀ, ਜਿਸ ਦੇ ਸੰਕੇਤ ਸਾਫ਼ ਮਿਲਣੇ ਸ਼ੁਰੂ ਹੋ ਗਏ ਨੇ। ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਖਲਾਰਾ ਹੈ ਬਰਨਾਲੇ ਵਾਲੀ ਜਿਮਨੀ ਚੋਣ ਨੂੰ ਲੈ ਕੇ। ਇਹਦੀ ਵਿਸਤਾਰਤ ਖਬਰ ਤੁਹਾਨੂੰ ਕੱਲ੍ਹ ਨੂੰ ਸਵੇਰੇ ਦਵਾਂਗੇ, ਪਰ ਗੋਲਡੀ ਦੀ ਕੀ ਬਗਾਵਤ ਹੈ, ਕਿੱਥੇ ਕੀ ਹੋਇਆ, ਇਹ ਸਾਰਾ ਮੰਜ਼ਰ ਤੁਹਾਨੂੰ ਖੋਲ੍ਹ ਕੇ ਦੱਸਦਾ ਮੈਂ ਹਰਿੰਦਰ ਬਾਜਵਾ। ਤੁਸੀਂ ਜੁੜੇ ਹੋ Lok Point News ਦੇ ਨਾਲ। ਮਾਮਲਾ ਇਹ ਹੈ ਕਿ ਦਲਬੀਰ ਗੋਲਡੀ ਕਾਂਗਰਸ ਛੱਡ ਕੇ, ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ, ਕਾਰਜਸ਼ੈਲੀ ਤੋਂ ਨਾਰਾਜ਼ ਹੋ ਕੇ, ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰੀ ਤੋਂ ਸਾਰਾ ਕੁਝ ਕਰ ਕਰਾ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਝੋਲੀ 'ਚ ਪੈ ਗਏ ਸੀ। ਪਰ ਹੁਣ ਕਹਿੰਦੇ ਕਿ ਨਿਰਾਸ਼ਾ ਜਿਹੀ ਹੱਥ ਲੱਗੀ ਹੈ ਗੋਲਡੀ ਦੇ। ਅੰਦਰੂਨੀ ਸੂਤਰ ਦੱਸਦੇ ਹੈ ਕਿ ਇਸ ਨਿਰਾਸ਼ਾ ਭਰੇ ਮਾਹੌਲ ਦੇ ਵਿੱਚ ਗੋਲਡੀ ਹੁਣ ਨਵੇਂ ਰਾਹ ਤਲਾਸ਼ਣ ਦੀ ਕੋਸ਼ਿਸ਼ 'ਚ ਨੇ। ਆਮ ਆਦਮੀ ਪਾਰਟੀ ਦੇ ਖਿਲਾਫ ਬਗਾਵਤ ਕਿਵੇਂ ਹੈ, ਇਹਦੇ ਬਾਰੇ ਮੈਂ ਤੁਹਾਨੂੰ ਖੋਲ੍ਹ ਕੇ ਦੱਸਦਾ। ਬੀਤੀ ਕੱਲ੍ਹ ਜਾਣੀ ਕਿ 13 ਅਗਸਤ 2024 ਨੂੰ ਦਲਵੀਰ ਗੋਲਡੀ ਪੰਜਾਬ ਯੂਨੀਵਰਸਿਟੀ ਦੇ ਅਹਾਤੇ 'ਚ ਜਾਂਦੇ ਹੈ, ਕੈਂਪਸ 'ਚ ਜਾਂਦੇ ਆ। ਉੱਥੇ ਆਪਣੀ ਕਹਿ ਲਈਏ ਕਿ ਮਾਂ ਜਥੇਬੰਦੀ, ਵਿਦਿਆਰਥੀ ਜਥੇਬੰਦੀ ਸੋਪੂ ਦੇ ਇੱਕ ਸਮਾਗਮ 'ਚ ਸ਼ਾਮਲ ਹੁੰਦੇ ਆ ਤੇ ਬਾਕੀ ਵਿਦਿਆਰਥੀ ਜਥੇਬੰਦੀਆਂ, ਇਹ ਜਿਹੜੇ ਕਾਕਾਸ਼ਾਹੀ ਆ ਉਹਨਾਂ ਨੂੰ ਪਾਰਟੀ ਕਹਿੰਦੇ ਆ, ਪਰ ਪਾਰਟੀ ਨਹੀਂ, ਉਹ ਜਥੇਬੰਦੀਆਂ ਹੁੰਦੀਆਂ ਨੇ, ਆਰਗੇਨਾਈਜੇਸ਼ਨਸ ਹੁੰਦੀਆਂ ਨੇ। ਛੱਡ ਕੇ ਆਏ ਲੋਕਾਂ ਦਾ welcome ਕਰਦੇ ਆ ਮੂੰਹ 'ਚ ਲੱਡੂ ਪਾ ਕੇ ਤੇ ਉਹਨਾਂ ਨੂੰ ਸੋਪੂ ਦੀ ਮੈਂਬਰੀ ਦਿੰਦੇ ਆ। ਸਵਾਲ ਇਹ ਪੈਦਾ ਹੋ ਗਿਆ, ਸਥਿਤੀ ਇਹ ਬਣ ਗਈ ਕਿ ਆਖਰਕਾਰ ਦਲਬੀਰ ਗੋਲਡੀ, ਜੋ ਕਿ ਆਮ ਆਦਮੀ ਪਾਰਟੀ ਦੇ ਮੈਂਬਰ ਨੇ, ਹਾਲਾਂਕਿ ਉਹਨਾਂ ਕੋਲੇ ਕੋਈ ਵੱਡਾ ਅਹੁਦਾ ਨਹੀਂ, ਪਰ ਮੁੱਢਲੇ ਮੈਂਬਰ ਤਾਂ ਉਹ ਆਮ ਆਦਮੀ ਪਾਰਟੀ ਦੇ ਨੇ। ਆਮ ਆਦਮੀ ਪਾਰਟੀ ਦੀ ਵਿਦਿਆਰਥੀ ਵਿੰਗ ਹੈ ਜਿਹੜਾ, ਵਿਦਿਆਰਥੀ ਜਥੇਬੰਦੀ ਹੈ, ਉਹ ਹੈਗੀ ਹੈ CYSS, ਛਾਤਰ ਯੁਵਾ ਸੰਘਰਸ਼ ਸਮਿਤੀ। ਉਹਦੀ ਸਪੋਰਟ ਕਰਨ ਦੀ ਥਾਂ ਤੇ ਉਹਦੀ ਵਿਰੋਧੀ ਜਥੇਬੰਦੀ ਦੀ ਵਿਦਿਆਰਥੀ ਜਥੇਬੰਦੀ ਸੋਪੂ ਦੀ ਸਪੋਰਟ 'ਚ ਗਏ ਨੇ। ਹੁਣ ਤੁਸੀਂ ਆਪ, ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੀ ਦਲਬੀਰ ਗੋਲਡੀ ਹੋਰਾਂ ਨੇ। ਮੈਂ ਪਹਿਲਾਂ ਉਹਨਾਂ ਦੀ ਗੱਲ ਦੱਸ ਦਵਾਂ, ਕਿਉਂਕਿ ਕਈ ਵਾਰ ਗੋਲਡੀ ਹੁਣੀ ਵੀ ਇਤਰਾਜ਼ ਕਰਨ ਜਾਂ ਕੋਈ ਹੋਰ ਇਤਰਾਜ਼ ਕਰੇ ਮੇਰੀਆਂ ਅਗਲੀਆਂ ਗੱਲਾਂ ਤੋਂ ਪਹਿਲਾਂ, ਕਿ ਉਹ ਕਹਿੰਦੇ ਕਿ ਇਹਦਾ ਕੋਈ ਸਿਆਸੀ ਮਤਲਬ ਨਾ ਕੱਢਿਆ ਜਾਵੇ। ਮੇਰੀ ਸਮਝ ਤੋਂ ਪਰੇ ਹੈ। ਗੋਲਡੀ ਸਿਆਸਤਦਾਨ ਨੇ, ਸਿਆਸਤਦਾਨ ਦਾ ਕੀਤਾ ਹੋਇਆ ਪਬਲਿਕਲੀ ਕੰਮ, ਉਹਦੀ ਹਰ ਵੇਲੇ ਉਹਦੇ ਸਿਆਸੀ ਮਾਇਨੇ ਹੁੰਦੇ ਆ। ਸਿਆਸਤਦਾਨ ਦਾ ਕੋਈ ਵੀ ਮੂਵ, ਕੋਈ ਵੀ ਕਦਮ ਬਗੈਰ ਸਿਆਸਤ ਤੋਂ ਤੇ ਬਿਨਾਂ ਸੋਚੇ ਸਮਝੇ ਨਹੀਂ ਹੁੰਦਾ। ਜਿਹੜਾ ਵਿਅਕਤੀ ਕਹਿੰਦਾ ਕਿ ਇਹ ਸਿਆਸੀ ਨਹੀਂ, ਤਾਂ ਉਹ ਸਭ ਤੋਂ ਵੱਡੀ ਸਿਆਸਤ ਉਸ ਸਮੇਂ ਉਸ ਮੌਕੇ ਦੇ ਉੱਤੇ ਕਰ ਰਿਹਾ ਹੁੰਦਾ ਹੈ।
ਇਸ ਕਥਨ ਲਈ ਦਲਬੀਰ ਗੋਲਡੀ ਨੇ ਕਿਹਾ ਕਿ ਇਹਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ, ਪਰ ਇਹ ਸਾਰਾ ਕੁਝ ਸਿਆਸਤ ਨਾਲ ਜੁੜਿਆ ਹੋਇਆ। ਸੋਪੂ ਉਹਨਾਂ ਦੀ ਪਾਰਟੀ ਰਹੀ ਹੈ, ਉਸ ਜਥੇਬੰਦੀ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਵਿਦਿਆਰਥੀ ਕੌਂਸਲ ਦੇ ਪ੍ਰਧਾਨ ਰਹੇ, ਸਟੂਡੈਂਟ ਕੌਂਸਲ ਦੇ ਪ੍ਰੈਜ਼ੀਡੈਂਟ ਰਹੇ। ਉਹ ਉਹਨਾਂ ਨਾਲ ਇੱਕ ਉਸ ਜਥੇਬੰਦੀ ਨਾਲ ਇੱਕ ਰਿਸ਼ਤਾ ਹੈ, ਪਰ ਉਸ ਤੋਂ ਬਾਅਦ ਉਹ NSUI 'ਚ ਆ ਗਏ। ਜੇ ਏਡਾ ਹੀ ਰਿਸ਼ਤਾ ਹੁੰਦਾ, ਸੋਪੂ ਦੇ ਨਾਲ ਪਿਆਰਾ ਗੂੜ੍ਹ ਹੁੰਦਾ, ਤਾਂ ਉਹ ਸੋਪੂ ਨੂੰ, ਕਿਉਂਕਿ ਸੋਪੂ ਤੇ ਪੂਸੂ ਜੇਕਰ ਕਮਜ਼ੋਰ ਹੋਈਆਂ ਤਾਂ ਉਹ NSUI ਦੀ ਐਂਟਰੀ ਤੇ ਹੋਈਆਂ। ਤੁਸੀਂ ਸੁਣਿਆ ਹੋਣਾ ਦਲਬੀਰ ਗੋਲਡੀ ਕਹਿੰਦੇ ਕਿ ਮੈਂ ਰਾਹੁਲ ਗਾਂਧੀ ਤੋਂ ਬਹੁਤ ਪ੍ਰਭਾਵਿਤ ਹੋਇਆ। ਰਾਹੁਲ ਗਾਂਧੀ ਇੱਕ ਵਾਰ ਚੰਡੀਗੜ੍ਹ ਯੂਨੀਵਰਸਿਟੀ, ਮਾਫ ਕਰਨਾ, ਪੰਜਾਬ ਯੂਨੀਵਰਸਿਟੀ ਆਏ ਸੀ। ਉੱਥੇ ਉਹਨਾਂ ਦਾ ਇੱਕ ਬੜਾ ਠੀਕ ਠਾਕ ਪ੍ਰੋਗਰਾਮ ਹੋਇਆ, NSUI ਨੇ ਕਰਾਇਆ, ਭਾਸ਼ਣ ਹੋਇਆ। ਉਸ ਤੋਂ ਬਾਅਦ NSUI ਦਾ ਜਿਹੜਾ ਉਭਾਰ ਹੈ, ਰਾਈਜ਼ ਆ ਜਿਹੜਾ, ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਹੁੰਦਾ ਹੈ। ਉਸ ਵੇਲੇ ਦਲਬੀਰ ਗੋਲਡੀ ਆਏ ਸੀ, ਰਾਹੁਲ ਗਾਂਧੀ ਤੋਂ ਪ੍ਰਭਾਵਿਤ ਹੋਏ ਸੀ। ਉਸ ਵੇਲੇ ਹੀ ਉਹ NSUI 'ਚ ਆਏ ਸੀ, ਜੋ ਕਿ ਕਾਂਗਰਸ ਦਾ ਵਿਦਿਆਰਥੀ ਵਿੰਗ ਹੈ। ਇਹ ਸਾਰੀਆਂ ਚੀਜ਼ਾਂ ਹਨ। ਅਚਨਚੇਤ ਉਹ ਵਾਲੀ ਮੁਹੱਬਤ, ਪੁਰਾਣਾ ਪਿਆਰ ਕਿਵੇਂ ਜਾਗ ਪਿਆ, ਇਹਨੂੰ ਤਾਂ ਹੁਣ ਪੋਲੀਟੀਕਲੀ ਟਰਾਂਸਲੇਟ ਕਰਨਾ ਜ਼ਰੂਰੀ ਹੈ ਤੇ ਕਰਨਾ ਪੈਣਾ ਹੈ, ਤੇ ਇਹਦੇ ਮਾਇਨੇ ਵੀ ਨੇ, ਇਹਦਾ ਸਿਆਸੀ ਅਨੁਵਾਦ ਹੈ ਜਿਹੜਾ ਉਹ ਬਹੁਤ ਅਹਿਮੀਅਤ ਰੱਖਦਾ ਹੈ। ਹੁਣ ਬਗਾਵਤ ਕਿਵੇਂ ਆ? ਇਸ ਸਮੇਂ ਕੌਂਸਲ ਦੇ ਉੱਤੇ ਪ੍ਰੈਜ਼ੀਡੈਂਟ ਹੈ ਜਿਹੜਾ, ਕੌਂਸਲ ਦਾ ਪ੍ਰੈਜ਼ੀਡੈਂਟ ਹੈ ਜਿਹੜਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਵਿਦਿਆਰਥੀ ਕੌਂਸਲ ਹੈ, ਜਿਹੜੀ ਵਿਦਿਆਰਥੀ ਕੌਂਸਲ, ਸਟੂਡੈਂਟ ਕੌਂਸਲ ਹੈ, ਉਹਦਾ ਜਿਹੜਾ ਪ੍ਰੈਜ਼ੀਡੈਂਟ ਹੈ, ਮੈਂ ਨਾਂ ਮਿਸ ਕਰ ਰਿਹਾ, ਪਰ ਉਹ CYSS ਦਾ। ਹੁਣ ਉੱਥੇ ਦੋ ਚੀਜ਼ਾਂ ਬਹੁਤ ਰਲਗੱਡ ਹੁੰਦੀਆਂ ਨੇ। ਤੁਸੀਂ ਉਹ ਸਾਰੇ ਸਿਨੈਰੀਓ ਨੂੰ ਦੇਖੋਗੇ, ਉਸ ਸਭ ਕਾ ਜਿਹੜੀ ਪਿਛਲੀ ਕੰਪੇਨ ਸੀ CYSS ਦੀ, ਉਸ ਸਾਰੀ ਕੰਪੇਨ ਨੂੰ ਗੁਰਮੀਤ ਸਿੰਘ ਮੀਤ ਹੇਅਰ, ਸਾਬਕਾ ਕੈਬਨਿਟ ਮੰਤਰੀ ਤੇ ਮੌਜੂਦਾ ਲੋਕ ਸਭਾ ਮੈਂਬਰ ਨੇ ਰਨ ਕੀਤਾ ਸੀ ਤੇ ਵਿਨਿੰਗ ਟਾਈਮ ਤੇ ਵੀ ਉਹ ਉੱਥੇ ਮੌਜੂਦ ਸੀ ਜਦੋਂ ਉਹਨਾਂ ਦਾ ਉਮੀਦਵਾਰ ਜਿੱਤਿਆ, ਚੋਣ ਜਿੱਤਿਆ। ਇਸ ਸਮੇਂ ਸੱਤਾਧਾਰੀ ਧਿਰ ਹੈ ਜਿਹੜੀ, ਉਹ ਉੱਥੇ ਆਮ ਆਦਮੀ ਪਾਰਟੀ ਹੈ, ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦਾ ਵਿਦਿਆਰਥੀ ਵਿੰਗ ਹੈ। ਦਲਬੀਰ ਗੋਲਡੀ ਮੁੱਖ ਮੰਤਰੀ ਦੀ ਝੋਲੀ 'ਚ ਪੈਣ ਦੇ ਬਾਵਜੂਦ ਜਾ ਕੇ ਵਿਰੋਧੀ ਪਾਰਟੀ ਲਈ ਪ੍ਰਚਾਰ ਕਰ ਰਹੇ ਨੇ, ਵਿਰੋਧੀ ਪਾਰਟੀ 'ਚ ਬੰਦੇ, ਜਥੇਬੰਦੀ 'ਚ ਬੰਦੇ ਵਾੜ ਰਹੇ ਨੇ, ਬੰਦੇ ਸ਼ਾਮਲ ਕਰਾ ਰਹੇ ਨੇ। ਹੁਣ ਜੇ ਕੋਈ ਇਹਨੂੰ ਕਹੇ ਕਿ ਇਹ ਸਿਆਸਤ ਨਹੀਂ ਜਾਂ ਇਹਨੂੰ ਪੋਲੀਟੀਕਲੀ ਰੰਗਤ ਨਾ ਦਿੱਤੀ ਜਾਵੇ, ਮੈਨੂੰ ਲੱਗਦਾ ਹੈ ਜਾਂ ਤਾਂ ਉਹ ਬਹੁਤ ਚੁਸਤ ਹੈ ਤੇ ਜਾਂ ਫਿਰ ਬਹੁਤ ਭੋਲਾ ਹੈ। ਇਸ ਤਰ੍ਹਾਂ ਤਾਂ ਕਦੇ ਹੋ ਹੀ ਨਹੀਂ ਸਕਦਾ। ਸ਼ਰੇਆਮ ਮੀਤ ਹੇਰ ਦੇ ਵਿਰੁੱਧ ਬਗਾਵਤ ਹੈ, ਲਾਡੀ ਢੌਂਸ ਦੇ ਵਿਰੁੱਧ ਬਗਾਵਤ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਯੂਥ ਦੇ ਸੈਕਟਰੀ ਨੇ ਮੇਰੇ ਖਿਆਲ 'ਚ ਜਾਂ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਖਿਲਾਫ ਬਗਾਵਤ ਹੈ। ਸ਼ਰੇਆਮ ਬਗਾਵਤ ਹੈ ਆਮ ਆਦਮੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਖਿਲਾਫ ਕਿ ਉਹ ਤਾਂ ਜਥੇਬੰਦੀ ਲਈ ਜ਼ੋਰ ਲਾ ਰਹੇ ਨੇ ਕਿ ਕਿਸੇ ਤਰੀਕੇ ਜਿਤਾਇਆ ਜਾ ਸਕੇ, ਕਿਸੇ ਤਰੀਕੇ ਸਾਰੇ ਕਾਸੇ ਨੂੰ ਖੋਲ੍ਹੇ, ਆਪਣੀ ਜਥੇਬੰਦੀ ਨੂੰ ਐਕਸਪੈਂਡ ਕੀਤਾ ਜਾ ਸਕੇ, ਪਰ ਇੱਦਾਂ ਨਹੀਂ।
ਦਲਵੀਰ ਗੋਲਡੀ ਆਮ ਆਦਮੀ ਪਾਰਟੀ 'ਚ ਵੀ ਨੇ ਤੇ ਜਾ ਕੇ ਵਿਦਿਆਰਥੀ ਵਿੰਗ ਦੀ ਜਿਹੜੀ ਵਿਰੋਧਤਾ ਵੀ ਕਰਦੇ ਨੇ। ਇਹ ਤਾਂ ਕੋਈ ਉਹ ਨਹੀਂ ਕਹਿ ਸਕਦੇ, ਇਸ ਨੂੰ ਸਿੱਧੇ ਸਿੱਧੇ ਤੌਰ ਦੇ ਉੱਤੇ ਮੁਖਾਲਫਤ, ਬਗਾਵਤ ਦੇ ਜ਼ੁਮਰੇ 'ਚ ਰੱਖਿਆ ਜਾਂਦਾ ਹੈ। ਇਹਨੂੰ ਕੋਈ ਨਹੀਂ ਕਹਿ ਸਕਦਾ ਕਿ ਤੁਸੀਂ ਇਹਨੂੰ ਪੋਲੀਟੀਕਲ ਰੰਗਤ ਨਾ ਦਿਓ। ਇਹਦੀ ਪੋਲੀਟੀਕਲ ਟਰਾਂਸਲੇਸ਼ਨ ਇਹੀ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਬਹੁਤ ਕੁਝ ਚੱਲ ਰਿਹਾ ਆ, ਖਾਸ ਕਰਕੇ ਆਉਂਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਦੋ ਧੜੇ ਬਣ ਚੁੱਕੇ ਨੇ। ਕਿਹੜੇ-ਕਿਹੜੇ ਧੜੇ ਨੇ, ਇਹਦੀ ਗੱਲ ਮੈਂ ਤੁਹਾਨੂੰ ਅਗਲੀ ਖਬਰ 'ਚ ਦੱਸੂੰਗਾ ਕਿ ਗੋਲਡੀ ਨਾਲ ਅਸਲ 'ਚ ਆਮ ਆਦਮੀ ਪਾਰਟੀ ਦੇ ਵਿੱਚ ਕੌਣ ਖੜਾ, ਕੌਣ ਨਹੀਂ ਖੜਾ, ਕਿਹਨੂੰ ਟਿਕਟ ਦੇਣ ਦੀ ਕਿਹਦੀ ਬਗਾਵਤ ਕੀਤੀ ਜਾ ਰਹੀ ਹੈ, ਕੌਣ ਗੋਲਡੀ ਦੀ ਟਿਕਟ ਦੀ ਬਗਾਵਤ ਕਰ ਰਿਹਾ, ਸਾਰੀਆਂ ਚੀਜ਼ਾਂ ਤੁਹਾਨੂੰ ਅਗਲੀ ਖਬਰ 'ਚ ਮਿਲਣਗੀਆਂ। ਪਰ ਆਮ ਆਦਮੀ ਪਾਰਟੀ ਦੇ ਅੰਦਰ ਸਭ ਕੁਝ ਠੀਕ ਠਾਕ ਨਹੀਂ। ਦਲਬੀਰ ਗੋਲਡੀ ਇਸ ਸਮੇਂ ਘੁਟਣ ਮਹਿਸੂਸ ਕਰ ਰਹੇ ਆ। ਉਹੀ ਘੁਟਣ ਦਾ ਕਾਰਨ ਹੈ ਕਿ ਦਲਬੀਰ ਗੋਲਡੀ ਨੂੰ ਸੂਪੂ ਦੀ ਜਿਹੜਾ ਇੱਕ ਸਮਾਗਮ 'ਚ ਜਾਣਾ ਪਿਆ ਤੇ ਇਹ ਸੰਕੇਤ ਦੇਣਾ ਪਿਆ ਕਿ ਜੇ ਤੁਸੀਂ ਮੇਰੇ ਨਾਲ ਧੱਕਾ ਕਰੋਗੇ ਤਾਂ ਮੈਂ ਤੁਹਾਡੀ ਜਥੇਬੰਦੀ ਜਿਹੜੀ ਕਿ CYSS ਛਾਤਰ ਯੁਵਾ ਸੰਘਰਸ਼ ਸਮਿਤੀ ਹੈ, ਜਿਹੜੀ ਆਮ ਆਦਮੀ ਪਾਰਟੀ ਦਾ ਵਿਦਿਆਰਥੀ ਤੇ ਨੌਜਵਾਨ ਵਿੰਗ ਹੈ, ਉਸ ਦੇ ਉਮੀਦਵਾਰ ਨੂੰ ਨਹੀਂ ਜਿੱਤਣ ਦਿੰਦਾ, ਕਿਉਂਕਿ ਹੁਣ ਤਾਂ ਸੱਤਾਧਾਰੀ ਨੇ, ਅਗਲੀ ਵਾਰ ਜਿੱਤਣ ਦੀ ਸੁਭਾਵਿਕ ਜਿਹੀ ਗੱਲ ਹੈ ਕਿ ਆਸ ਹੁੰਦੀ ਹੈ ਤੇ ਮਿਹਨਤ ਕਰਦਾ ਵਿਅਕਤੀ। ਹੁਣ ਸਵਾਲ ਇਹ ਹੈ ਕਿ ਉਹ ਬੰਦਾ ਕਿਉਂ ਜਿੱਤਣ ਦੇਣਗੇ ਜੇ ਦਲਬੀਰ ਗੋਲਡੀ ਦੇ ਨਾਲ ਆਮ ਆਦਮੀ ਪਾਰਟੀ, ਉਹਨਾਂ ਨੇ ਇੱਕ ਰਾਹ ਲੱਭਿਆ ਕਿ ਇਹ 'ਚ ਕੋਈ ਸ਼ੱਕ ਨਹੀਂ ਕਿ ਦਲਬੀਰ ਗੋਲਡੀ ਦਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਰਕਲ ਦੇ ਅੰਦਰ ਠੀਕ ਠਾਕ ਪ੍ਰਭਾਵ ਹੈ, ਵਿਦਿਆਰਥੀਆਂ ਤੇ ਹੋਵੇ ਨਾ ਹੋਵੇ, ਪਰ ਉੱਥੋਂ ਦੇ ਜਿਹੜੇ ਵਿਦਿਆਰਥੀ ਸਿਆਸਤਦਾਨ ਨੇ, ਸਟੂਡੈਂਟ ਪੋਲੀਟੀਸ਼ੀਅਨ ਨੇ, ਸਟੂਡੈਂਟ ਐਕਟਿਵਿਸਟ ਨੇ, ਉਹਨਾਂ 'ਚ ਉਹਨਾਂ ਦੀ ਠੀਕ ਠਾਕ ਪੈਠ ਹੈ ਤੇ ਉਸ ਪੈਠ ਦੇ ਕਾਰਨ ਦਲਬੀਰ ਗੋਲਡੀ ਨੇ ਇਹ ਕਦਮ ਚੱਕਿਆ। ਜੇਕਰ ਮੈਂ ਇਹਨੂੰ ਪੋਲੀਟੀਕਲੀ ਕਲੀਅਰ ਐਂਡ ਕੱਟ ਤੌਰ ਦੇ ਉੱਤੇ ਟਰਾਂਸਲੇਟ ਕਰਾਂ ਤਾਂ ਇਹੀ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਦਲਬੀਰ ਗੋਲਡੀ ਨੇ ਇੱਕ ਵਾਰ ਇਹ ਚੀਜ਼ ਦਿਖਾਈ ਹੈ ਕਿ ਜੇ ਤੁਸੀਂ ਮੇਰੇ ਨਾਲ ਇੱਦਾਂ ਕਰਦੇ ਹੋ ਜਾਂ ਮੇਰੇ ਨਾਲ ਮੇਰੀ ਪੁੱਛ ਪੜਤਾਲ ਨਹੀਂ ਹੁੰਦੀ ਤਾਂ ਫਿਰ ਮੈਂ ਆਪਣੀ ਅੱਡ ਡਫਲੀ ਕੁੱਟਣ ਦੇ ਲਈ ਤਿਆਰ ਹਾਂ, ਫਿਰ ਤੁਹਾਡੀ CYSS ਨੂੰ ਮੈਂ ਕੁਛ ਨਹੀਂ ਲੈਣਾ ਦੇਣਾ, ਮੈਂ ਆਪਣਾ ਅੱਡ ਕਰੂੰਗਾ। ਕਿਉਂਕਿ ਤੁਸੀਂ ਇਹ ਅੰਦਾਜ਼ਾ ਲਾਓ ਕਿ ਸੋਪੂ ਤੋਂ ਬਾਅਦ ਦਲਬੀਰ ਗੋਲਡੀ ਆਏ NSUI 'ਚ, NSUI ਤੋਂ ਬਾਅਦ ਆਏ ਉਹ ਯੂਥ ਕਾਂਗਰਸ ਜਾਂ ਫਿਰ ਕਾਂਗਰਸ ਦੇ ਅੰਦਰ, ਉਸ ਤੋਂ ਬਾਅਦ ਉਹ ਚਲੇ ਗਏ ਹੁਣ ਆਮ ਆਦਮੀ ਪਾਰਟੀ 'ਚ, ਤੀਜੇ ਥਾਂ ਆ ਚੁੱਕੇ ਨੇ ਉਹ। ਪਹਿਲਾ ਪਿਆਰ ਤਾਂ ਉਹਨਾਂ ਦਾ ਜਾਗਣਾ ਚਾਹੀਦਾ ਸੀ NSUI ਦੇ ਨਾਲ, ਨਹੀਂ ਜਾਗਿਆ, ਕਿਉਂਕਿ ਪੋਲੀਟੀਕਲੀ ਤੇ ਟੈਕਨੀਕਲੀ ਉਹ NSUI 'ਚ ਨਹੀਂ ਜਾ ਸਕਦੇ ਸੀ। NSUI ਦੇ ਕਿਸੇ ਸਮਾਗਮ 'ਚ ਜਾਂਦੇ ਤਾਂ ਲੋਕ ਸਿੱਧੇ ਕਹਿੰਦੇ ਕਿ ਕਾਂਗਰਸ 'ਚ ਵਾਪਸੀ ਹੋ ਰਹੀ ਹੈ ਜਾਂ ਇੱਦਾਂ ਦੀ ਕੋਈ ਗੱਲ ਉੱਡਦੀ। ਇਸ ਤੋਂ ਬਚਣ ਦੇ ਲਈ ਤੇ ਆਪਣਾ ਪਿਆਰਾ ਪੁਰਾਣਾ ਪਿਆਰ ਹੈ ਉਹਦਾ ਵੀ ਲਾਭ ਲੈਣਾ ਹੈ ਤੇ ਉਸ ਲਾਭ ਲੈਣ ਦੇ ਲਈ ਸਾਰਾ ਕੁਝ ਹੋਇਆ। ਹੁਣ ਇਹ ਗੱਲ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਦਲਬੀਰ ਗੋਲਡੀ ਦੀ ਉਸ ਪ੍ਰਕਾਰ ਦੀ ਪੁੱਛ ਪੜਤਾਲ ਨਹੀਂ, ਉਹਨਾਂ ਦੇ ਚੱਕਰ 'ਚ ਦੋ ਧੜੇ ਬਣ ਚੁੱਕੇ ਨੇ। ਦੂਜੀ ਗੱਲ ਇਹ ਹੈ ਕਿ ਦਲਬੀਰ ਗੋਲਡੀ ਆਮ ਆਦਮੀ ਪਾਰਟੀ ਨੂੰ ਆਪਣੇ ਤੇਵਰ ਦਿਖਾਉਣਾ ਚਾਹੁੰਦੇ ਨੇ, ਇਸੇ ਕਰਕੇ ਉਹ ਸੂਪੂ ਦੇ ਪ੍ਰੋਗਰਾਮ 'ਚ ਗਏ ਨੇ ਤੇ ਆਉਂਦੇ ਦਿਨਾਂ ਦੇ ਅੰਦਰ ਦਲਬੀਰ ਗੋਲਡੀ ਕੋਈ ਹੋਰ ਵੀ ਧਮਾਕਾ ਕਰ ਸਕਦੇ ਆ, ਇਹਦੇ ਲਈ ਵੀ ਤੁਸੀਂ ਤਿਆਰ ਰਹੋ।